ਹਾਂ, ਅੱਜ ਮੋਗਾ ਪੁਲਿਸ ਵੱਲੋਂ ਨਕਲੀ ਪੁਲਿਸ ਵਾਲੇ ਜਿਹੜੇ ਹੈਗੇ ਆ ਬਣ ਕੇ ਇੱਕ ਜਿਹੜੇ ਲੋਕਾਂ ਨੂੰ ਠੱਗਦੇ ਸੀ, ਉਹ ਗਰੋਹ ਦਾ ਪਰਦਾਫਾਸ਼ ਕੀਤਾ ਹੈ। ਇਸ ਵਿੱਚ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਅ, ਅ, ਜਿੱਤਵਾਲ ਥਾਣੇ 'ਚ ਕਿ ਕਿਸ ਤਰ੍ਹਾਂ ਦਾ ਜਿਹੜਾ ਗਿਰੋਹ ਹੈਗਾ, ਉਹ ਲੋਕਾਂ ਦੇ ਘਰੇ ਜਾਂਦਾ ਹੈਗਾ ਤੇ ਲੋਕਾਂ ਨੂੰ ਡਰਾ ਕੇ ਉਹ ਜਿਹੜਾ ਹੈਗਾ ਇਨ- ਅ, ਪੈਸੇ ਅ, ਲੈ ਲੈਂਦਾ ਹੈਗਾ ਡਰਾ ਕੇ ਪੁਲਿਸ ਵਾਲਿਆਂ ਦੀ ਆੜ 'ਚ ਉੱਤੇ। ਇਸ ਦੇ ਤਹਿਤ ਹੀ ਅਸੀਂ ਇੱਕ ਐਫ ਆਈ ਆਰ ਨੰਬਰ ਇੱਕ ਸੌ ਅੱਠ ਉਨੱਤੀ ਨੌ ਦੋ ਹਜ਼ਾਰ ਪੱਚੀ ਨੂੰ ਜਿਹੜੀ ਹੈਗੀ ਹੈ ਥਾਣਾ ਜਿੱਤਵਾਲ ਅੰਡਰ ਸੈਕਸ਼ਨ ਤਿੰਨ ਸੌ ਉੱਨੀ, ਤਿੰਨ ਸੌ ਅਠਾਰਾਂ, ਤਿੰਨ ਸੌ ਅੱਠ, ਦੋ ਸੌ ਪੰਜ, ਤਿੰਨ ਸੌ ਇਕਵੰਜਾ, ਇਕਸਠ ਬੀ ਐਨ ਐਸ ਜਿਹੜੀ ਰਜਿਸਟਰ ਕੀਤੀ ਸੀ, ਜਿਸ ਜਿਹੜੀ ਐਫ ਆਈ ਆਰ ਛੇ ਬੰਦਿਆਂ ਦੇ ਖਿਲਾਫ ਅਸੀਂ ਰਜਿਸਟਰ ਕੀਤੀ ਸੀ, ਜਿਸ ਵਿੱਚੋਂ ਅਸੀਂ ਇਮੀਡੀਏਟਲੀ ਇਨਵੈਸਟੀਗੇਸ਼ਨ ਕਰਦੇ ਹੋਏ ਥਾਣੇ ਦੀ ਪੁਲਿਸ ਨੇ ਚਾਰ ਬੰਦੇ ਪਕੜ ਲਏ। ਚਾਰਾਂ ਵਿੱਚੋਂ ਦੋ ਬੰਦੇ ਫਰਾਰ ਹੋ ਚੁੱਕ ਫਰਾਰ ਫਰਾਰ ਛੇਆਂ 'ਚ ਦੋ ਫਰਾਰ ਗਏ ਤੇ ਚਾਰਾਂ ਕੋਲੋਂ ਸਾਨੂੰ ਇੱਕ ਕਾਰ ਜਿਹੜੀ ਬਰਾਮਦ ਹੋਈ ਹੈਗੀ ਹੈ। ਕਾਰ ਨੰਬਰ ਪੀ ਬੀ ਗਿਆਰਾਂ B R ਚਾਰ ਨੌਂ ਚਾਰ ਜ਼ੀਰੋ ਸਵਿਫਟ ਕਾਰ ਹੈਗੀ ਹੈ ਚਿੱਟੇ ਰੰਗ ਦੀ। ਇਸ ਵਿੱਚੋਂ ਸਾਨੂੰ ਪੰਜ ਵਰਦੀਆਂ ਵੀ ਜਿਹੜੀਆਂ ਇਹ ਬਰਾਮਦ ਹੋਈਆਂ ਹੈਗੀਆਂ, ਜਿਨ੍ਹਾਂ ਨੇ ਇਹ ਜਿਹੜੀਆਂ ਦੋ ਐਨ ਜੀ ਓ ਰੈਂਕ ਦੀਆਂ ਤੇ ਤਿੰਨ ਜਿਹੜੀਆਂ ਹੈਗੀਆਂ ਸੀ ਕਾਂਸਟੇਬਲ ਰੈਂਕ ਦੀਆਂ ਇਹ ਯੂਨੀਫਾਰਮ ਹੈਗੀਆਂ ਸੀ। ਇਹਨਾਂ ਨੇ ਇਹੀ ਯੂਨੀਫਾਰਮ ਪਾ ਕੇ, ਇਹਨਾਂ 'ਚ ਛੇ ਜਣਿਆਂ ਦਾ ਗਰੋਹ, ਇਹਨਾਂ ਨੇ ਪੰਜ ਜਣਿਆਂ ਨੇ ਯੂਨੀਫਾਰਮ ਪਾ ਕੇ ਇੱਕ ਮਹਿਲਾ ਤੋਂ, ਜਿਹੜੀ ਢੁੱਡੀਕੇ ਦੀ ਅ, ਕੋਈ ਮਹਿਲਾ ਹੈਗੀ ਸੀ, ਉਸ ਕੋਲੋਂ ਡੇਢ ਲੱਖ ਰੁਪਇਆ ਲੈਣ ਦੀ ਕੋਸ਼ਿਸ਼ ਕੀਤੀ ਸੀ। ਤਾਂ ਪੁਲਿਸ ਨੂੰ ਇਨਫੋਰਮੇਸ਼ਨ ਆਈ ਤੇ ਜਿਹੜੀ ਹੈਗੀ ਹੈ ਇਮੀਡੀਏਟਲੀ ਐਕਸ਼ਨ ਕਰਦੇ ਹੋਏ ਚਾਰ ਬੰਦੇ ਨੂੰ ਅਸੀਂ ਅਰੈਸਟ ਕਰ ਲਿੱਤਾ ਗਿਆ। ਇਹ ਮੋਸਟਲੀ ਇਹ ਮ, ਜਿਹੜੇ ਲੋਕ, ਜੋ ਪਤਾ ਲੱਗਿਆ ਇਸ ਮਹਿਲਾ ਨੂੰ ਇਹਨਾਂ ਨੇ N D P S act ਦੇ ਡਰਾਵੇ 'ਚ ਹੀ ਇਹ ਇਹਨਾਂ ਨੂੰ ਪੈਸੇ ਲੈਣ ਦੀ ਇਹਨਾਂ ਦੀ ਕੋਸ਼ਿਸ਼ ਕੀਤੀ ਸੀ। ਤੇ ਇਸ ਵਿੱਚ ਜਿਹੜਾ ਮੇਨ ਸਰਗਨਾ ਸੀ ਦਰਸ਼ਨ ਸਿੰਘ, ਉਹ ਹਜੇ ਫੜਨਾ ਬਾਕੀ ਹੈ, ਜਿਸ ਉੱਪਰ ਪਹਿਲਾਂ ਵੀ ਅੱਠ ਨੌ ਪਰਚੇ ਰਜਿਸਟਰਡ ਨੇ। ਉਸਨੇ ਪਹਿਲਾਂ ਵੀ ਇੱਕ ਦੋ ਹਜ਼ਾਰ ਅਠਾਰਾਂ 'ਚ ਇਸ ਤਰ੍ਹਾਂ ਦੀ ਵਾਰਦਾਤ ਕੀਤੀ ਸੀ, ਉਹ- ਉਹ ਜਿਸ ਵਿੱਚ ਇਹ ਅਰੈਸਟ ਹੋ ਗਿਆ ਸੀ ਤੇ ਉਸ ਦਾ ਅਸੀਂ ਜਿਹੜਾ ਐਫ ਆਈ ਆਰ ਨੰਬਰ ਇਕਿਆਸੀ ਸੀ ਦੋ ਹਜ਼ਾਰ ਅਠਾਰਾਂ ਦੀ, ਤੇ ਇਹਦੇ ਕੋਲ ਇਹਦੇ ਕੋਲੋਂ ਉਦੋਂ ਆ ਅਸਲਾ ਵੀ ਬਰਾਮਦ ਹੋਇਆ ਸੀ, ਜੋ ਇਸ ਤਰ੍ਹਾਂ ਸੇਮ ਮੋਡਸ ਆਪਰੈਂਡੀ ਨੇ ਵਾਰਦਾਤ ਕੀਤੀ ਸੀ। ਦੇਖੋ, ਪੁਲਿਸ ਨੂੰ ਨਹੀਂ, ਪੁਲਿਸ ਨੂੰ ਸਾਨੂੰ ਤਾਂ ਇਨਫੋਰਮੇਸ਼ਨ ਮਿਲੀ ਸੀ, ਇਹ ਤਾਂ ਸਾਨੂੰ ਹੁਣ ਪਤਾ ਲੱਗਿਆ ਕਿ ਉਹਦੇ ਕੋਲ ਉਹਦੇ ਕੋਲ ਵੀ ਗਏ ਸੀ। ਅਸੀਂ ਹੁਣ ਵੈਰੀਫਾਈ ਕਰਦੇ ਹੋਏ ਹਾਂ ਸਾਰਾ ਇੰਸੀਡੈਂਟ ਕੀ ਹੋਇਆ ਸੀ। ਸਾਡੇ ਕੋਲ ਸੀਕ੍ਰੇਟ ਇਨਫੋਰਮੇਸ਼ਨ ਦੇ ਤਹਿਤ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਸੀ। ਬਾਕੀ ਕਈ ਹੋਰ ਵੀ ਇੰਸੀਡੈਂਟ ਇਹਨਾਂ ਨੇ ਕੀਤੇ ਹੋ ਅ, ਅਸੀਂ ਜਿਹੜੀ ਹੈਗੀ ਆ ਉਹ ਕੀਤੇ ਹੋ ਸਕਦੇ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ, ਇਸ ਤਰ੍ਹਾਂ ਦੀ ਆੜ 'ਚ ਜੇ ਕਿਸੇ ਨੇ ਕੋਈ ਨੇੜੇ ਤੇੜੇ ਦੇ ਪਿੰਡਾਂ ਨੇ ਜਾਂ ਕੋਈ ਮਹਿਣਾ ਮਹਿਣਾ ਏਰੀਆ ਦੇ ਜਾਂ ਜਿੱਤਵਾਲ ਦੇ ਏਰੀਆ 'ਚ ਕੋਈ ਇਸ ਤਰ੍ਹਾਂ ਦੀ ਪੁਲਿਸ ਪਾਰਟੀ ਉਹਨਾਂ ਕੋਲ ਆਈ ਹੈਗੀ ਹੈ ਘਰੇ, ਉਹਨਾਂ ਨੂੰ ਡਰਾ ਧਮਕਾ ਕੇ ਕੋਈ ਪੈਸੇ ਲੈ ਕੇ ਗਈ ਹੈਗੀ ਹੈ, ਤੇ ਸਾਨੂੰ ਜ਼ਰੂਰ ਆ ਕੇ ਦੱਸਣ। ਕੀ ਪਤਾ ਇਹਨਾਂ ਨੇ ਹੋਰ ਵਾਰਦਾਤਾਂ ਵੀ ਕੀਤੀਆਂ ਹੋਣ ਤੇ ਲੋਕੀ ਡਰਦੇ ਮਾਰੇ ਦੱਸ ਰਹੇ ਨੇ। ਜੋ ਸਾਨੂੰ ਪਤਾ ਲੱਗਿਆ, ਜਿਹੜੀ ਇਹ ਵਾਰਦਾਤ ਜਿਹੜੀ ਇਹਨਾਂ ਨੇ ਕੀਤੀ ਹੈ ਢੁੱਡੀਕੇ ਮੋਗੇ ਜ਼ਿਲ੍ਹੇ 'ਚ ਹੀ ਐਕਟਿਵ ਸੀ ਇਹ। ਬਾਕੀ ਤਾਂ ਇਹ ਮੈਂ ਇਹੀ ਕਹਿੰਦਾ, ਕੀ ਪਤਾ ਇਹ ਨੇੜੇ ਜਗਰਾਉਂ ਦੇ ਏਰੀਆ ਜਾਂ ਬਰਨਾਲਾ ਏਰੀਆ ਕਿਸੇ ਹੋਰ ਵੀ ਐਕਟਿਵ ਹੋ ਸਕਦੇ ਹੈਗੇ ਆ, ਕਿਉਂਕਿ ਜਿਹੜਾ ਦਰਸ਼ਨ ਹੈਗਾ ਇਹਦਾ ਅਸੀਂ ਹੁਣ ਇਹਨੇ ਪਹਿਲਾਂ ਹੀ ਆਪ ਇਸ ਕੰਮ 'ਚ ਸੀ, ਹੁਣ ਇਹਦਾ ਮੁੰਡਾ ਵੀ ਅਸੀਂ ਗ੍ਰਿਫਤਾਰ ਕੀਤਾ, ਰਵੀ ਜਿਹੜਾ ਹੈਗਾ ਇਹਦਾ ਬੇਟਾ ਹੀ ਹੈਗਾ ਜਿਹੜਾ ਇਹਨੇ ਅਸੀਂ ਗ੍ਰਿਫਤਾਰ ਕੀਤਾ।
ਕੋਈ ਹਾਇਰ ਰੈਂਕ ਦੀਆਂ ਵੀ ਵਰਦੀਆਂ ਮਿਲੀਆਂ ਜੀ ਇਹਨਾਂ ਕੋਲ? ਕੀ ਬਣ ਕੇ ਜਾਂਦੇ ਸੀਗੇ?
ਨਹੀਂ, ਜਿਹੜੀ ਇਹ ਏਐਸਆਈ ਹੀ ਦੋ ਇਹਨਾਂ ਵਿੱਚੋਂ ਜੋ ਲੋਕਲ ਦੋ ਏਐਸਆਈ ਬਣ ਕੇ ਗਏ ਸੀ, ਤਿੰਨ ਕਾਂਸਟੇਬਲ ਬਣ ਕੇ ਗਏ ਸੀ, ਇੱਕ ਪ੍ਰਾਈਵੇਟ ਯੂਨਿਟ ਪ੍ਰਾਈਵੇਟ ਸਿਵਲ ਇਹਨੇ ਜਿਹੜੀਆਂ ਹੈਗੀਆਂ ਇਹਨਾਂ ਨੇ ਵਰਦੀਆਂ ਜਿਹੜੀਆਂ ਹੈਗੀਆਂ ਬਰਾਮਦ ਕੀਤੀਆਂ, ਪਰ ਇਹ ਕਿਸੇ ਮੁਲਾਜ਼ਮ ਵੱਲੋਂ ਨਹੀਂ ਲਿੱਤੀਆਂ ਗਈਆਂ, ਜੋ ਅਸੀਂ ਵੈਰੀਫਾਈ ਕਰਦੇ ਪਏ ਇਹਨਾਂ ਨੇ ਵਰਦੀਆਂ ਕਿਵੇਂ ਤੇ ਕਿੱਥੋਂ ਪ੍ਰੋਕਿਉਰ ਕੀਤੀਆਂ ਹੈਗੀਆਂ। ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਜਿਹੜੀਆਂ ਵਰਦੀਆਂ ਜ- ਜਿਹੜੇ ਟੇਲਰਸ ਹੈਗੇ ਆ ਜਾਂ ਜਿਹੜੇ ਵਰਦੀਆਂ ਵੇਚਦੇ ਹੈਗੇ ਆ, ਜੇ ਕਿਸੇ ਅਨਆਥੋਰਾਈਜ਼ ਬੰਦੇ ਨੂੰ ਕੋਈ ਆ ਕੇ ਇਹਨਾਂ ਤੋਂ ਯੂਨੀਫਾਰਮ ਮੰਗਦਾ, ਉਹ ਬਿਲਕੁਲ ਨਾ ਦੇਣ। ਪ੍ਰੋਪਰ ਉਹਨਾਂ ਦਾ ਕਾਰਡ ਚੈੱਕ ਕਰਕੇ ਯੂਨੀਫਾਰਮ ਸਿਲਾ ਸੀਨ ਤੇ ਜੇ ਕੋਈ ਇਸ ਤਰ੍ਹਾਂ ਦਾ ਬੰਦਾ ਉਹਨਾਂ ਤੋਂ ਵਰਦੀਆਂ ਸਿਲਾਉਂਦਾ ਤੇ ਪੁਲਿਸ ਨੂੰ ਇਮੀਡੀਏਟਲੀ ਇਨਫੋਰਮ ਕਰੇ।
ਸਰ, ਇਹ ਕਿੱਥੇ ਕਿੱਥੇ ਕੰਮ ਕੀਤਾ ਇਹਨੇ, ਪਤਾ ਲੱਗਿਆ ਵੀ ਕਿੱਥੋਂ ਕਿੱਥੋਂ ਪੈਸੇ ਲਏ, ਕਦੋਂ ਤੋਂ ਕਰ ਰਹੇ ਸੀ?
ਮੈਂ ਤੁਹਾਨੂੰ ਇਹ ਹਜੇ ਤਾਂ ਅਸੀਂ ਅੱਜ ਕੱਲ੍ਹ ਹੀ ਫੜੇ ਹੈਗੇ, ਅੱਜ ਰਿਮਾਂਡ ਲਵਾਂਗੇ ਇਹਨਾਂ ਦਾ। ਦੋ ਤਿੰਨ ਦਿਨ ਅਸੀਂ ਇਹਨਾਂ ਤੋਂ ਪੂਰੀ ਇੰਟਰੋਗੇਸ਼ਨ ਕਰਾਂਗੇ, ਇਹਨਾਂ ਦੀ ਪੁੱਛਾਂਗੇ ਇਹਨਾਂ ਨੇ ਹੋਰ ਕਿਹੜੀਆਂ ਕਿਹੜੀਆਂ ਵਾਰਦਾਤਾਂ ਕੀਤੀਆਂ ਹੈ। ਸਾਨੂੰ ਇੱਕ ਇਨਫੋਰਮੇਸ਼ਨ ਸੀ ਕਿ ਅੱਜ ਇਹ ਐਕਟਿਵ ਫਿਰਦੇ ਨੇ ਤੇ ਇਸ ਲਈ ਅਸੀਂ ਇਹਨਾਂ ਨੂੰ ਕਾਬੂ ਕਰ ਲਿੱਤਾ ਗਿਆ। ਤੇ ਮੇਨ ਗੱਲ ਹੈ ਕਿ ਸਾਨੂੰ ਇਹਨਾਂ ਕੋਲ ਯੂਨੀਫਾਰਮ ਰਿਕਵਰ ਹੋ ਗਈਆਂ, ਜੋ ਕਿ ਇਹ ਅਨਆਥੋਰਾਈਜ਼ਡ ਯੂਨੀਫਾਰਮ ਸੀ।